ਲਾ ਇਲਾਹਾ ਬਿਸਮਿੱਲਾ, ਸੁਣ ਅੱਲਾ ਦੇ ਨਾਮ, ਸੁਣ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ, ਲੜ ਲੱਗਿਆਂ ਨੂੰ ਤਾਰ ਦੇ ਸਜਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ, ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਇੱਕ ਨਾ ਬੌੜੇ ਘਰ ਬੈਠਿਆਂ, ਇੱਕ ਨਾ ਪੀਰ ਪੰਧ ਪਿਆਂ, ਬੇਸਿਦਕਾਂ ਦੀ ਬਾਤ ਨਾ ਪੁੱਛਦਾ, ਵਿੱਚ ਦਰਬਾਰ ਗਿਆਂ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਦਾਨੀ ਜੱਟੀ ਪੀਰ ਪੁਕਾਰਿਆ, ਤੇਰੀ ਮਾੜੀ ਦੀਵਾ ਬਾਲਿਆ, ਬੌੜੀ ਸੰਦਲ ਕੱਕੀ ਵਾਲਿਆ, ਕੱਕੀ ਘੱਤ ਭੁਲਾਣਾ, ਪੀਰਾ ਹੁਣ ਬੌੜੇ ਤਾਂ ਜਾਣਾ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਸੁਬਹ ਹੋਈ ਤੇ ਪੀਰ ਜਾਗੇ, ਖੁੱਲ੍ਹੇ ਬਹਿਸ਼ਤਾਂ ਦੇ ਦਰਵਾਜ਼ੇ, ਸੁਬਹ ਸ਼ਾਮ ਦੀਆਂ ਮਿਲਣ ਕਲਿਆਣਾਂ, ਜੀਵੇ ਬੀਬੀ ਬਾਈ ਤੇ ਮੀਆਂ ਰਾਣਾ। ਪੀਰ ਦੀਏ ਚਿੱਟੀਏ ਦਾੜ੍ਹੀਏ, ਪੀਰ ਕੁੱਕਰ ਪਿੰਨੀਏ ਪੱਗੇ, ਮੈਂ ਅਰਜ਼ ਕਰੇਂਦਾ ਸੋਹਣੇ ਲੱਖ ਦਾਤੇ ਪੀਰ ਅੱਗੇ, ਅਫਲ ਜਾਂਦੀਆਂ ਬੇਲਾਂ ਨੂੰ ਫਲ ਲੱਗੇ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਦਾਨੀ ਜੱਟੀ ਪੀਰ ਪੁਕਾਰਿਆ, ਤੇਰੀ ਮਾੜੀ ਦੀਵਾ ਬਾਲਿਆ, ਬੌੜੀ ਸੰਦਲ ਕੱਕੀ ਵਾਲਿਆ, ਕੱਕੀ ਘੱਤ ਭੁਲਾਣਾ, ਪੀਰਾ ਹੁਣ ਬੌੜੇ ਤਾਂ ਜਾਣਾ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਤਾ ਜੀ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਤੈਨੂੰ ਜਲ ਵਿੱਚ ਸਹਿੰਦੀਆਂ ਮੱਛੀਆਂ, ਅੰਬਰ ਸਹਿੰਦੇ ਤਾਰੇ, ਚੁੱਕ ਲਿੱਥੀਆਂ ਕੂੰਟਾਂ ਚਾਰੇ, ਪੀਰ ਪਏ ਪੰਧ ਵੰਜਾਰੇ, ਦਾਤਾ ਜੀ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਮਾਤਾ ਐਸਾਂ ਦੀ ਕੁੱਖੋਂ ਜਾਇਆ, ਕੁੱਖੋਂ ਭਾਗ ਲਾਇਆ, ਬਾਬਾ ਜ਼ੈਨ ਉਲ ਆਬਦੀਨ ਦਿਆ ਜਾਇਆ, ਕੱਕੀ ਤੇ ਸਵਾਰ ਹੋ ਕੇ ਆਇਆ, ਕੱਕੀ ਘੱਤ ਭੁਲਾਣਾ, ਪੀਰਾ ਹੁਣ ਬੌੜੇ ਤਾਂ ਜਾਣਾ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸਜਦਾ। ਤੇਰੀ ਸੰਗਤ ਆਈ ਦੂਰੋਂ ਚੱਲ ਕੇ, ਦੇਖ ਲਵੇਂ ਦਫ਼ਤਰ ਥੱਲ ਕੇ, ਨਿਆਂ ਕਰਦਾ ਸੱਚ ਦਾ, ਬੌੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਜੀ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਤੇਰੀ ਛਿਟੀ ਫਿਰੀ ਸੰਸਾਰੇ, ਤੇਰੇ ਘਰ ਘਰ ਬਣੇ ਮਕਾਮਾਂ, ਸੱਤਾਂ ਸਮੁੰਦਰਾਂ ਸਾਗਰਾ, ਚੌਹੀਂ ਘਾਟੀਂ ਆਗਰਾ, ਬੋਛੇ ਨਾਲ ਰੱਖਦਾ ਨਮਾਜ਼ ਦੇ, ਸਹਿੰਦੇ ਸੇਵਣਹਾਰੇ, ਚੁੱਕ ਲਿੱਥੀਆਂ ਕੂੰਟਾਂ ਚਾਰੇ ਵਿੱਚ ਦਰਬਾਰ ਦੇ। ਦਾਤਾ ਜੀ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਤੇਰਾ ਵਕਤ ਏ ਪੀਰ ਨਮਾਜ਼ ਦਾ, ਸਾਡਾ ਵਕਤ ਏ ਪੀਰ ਫਰਿਆਦ ਦਾ। ਤੇਰੀ ਸੰਗਤ ਆਈ ਦੂਰੋਂ ਚੱਲ ਕੇ, ਦੇਖ ਲਵੇਂ ਦਫ਼ਤਰ ਥੱਲ ਕੇ, ਨਿਆਂ ਕਰਦਾ ਸੱਚ ਦਾ, ਬੌੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਜੀ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸਜਦਾ।
ਤੇਰਾ ਮੇਲਾ ਹਰ ਮੈਦਾਨ, ਤੇਰੀ ਜੰਝ ਢੁੱਕੀ ਮੁਲਤਾਨ, ਤੇਰੇ ਜਾਗਦੇ ਦੀਵਾਨ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸਜਦਾ। ਪੀਰਾ ਮੇਰੀਆਂ ਸੁਣ ਫਰਿਆਦਾਂ, ਦੇਵੇਂ ਦੁੱਧਾਂ ਪੁੱਤਾਂ ਦੀਆਂ ਦਾਤਾਂ, ਬਖਸ਼ੇਂ ਮੱਝੀਂ ਗਾਈਂ ਤੇ ਘੋੜੀਆਂ, ਤੇਰੇ ਧੰਨ ਵਲੀ ਸੁਲਤਾਨਾਂ, ਤੇਰੇ ਘਰ ਘਰ ਬਣੇ ਮਕਾਮਾਂ ਜੀ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਜੀ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਆਏ ਹਾਂ ਤੇਰੇ ਦਰਬਾਰ ਤੇ ਜੀ ਸਜਦਾ। ਆਓ ਗਰੀਬ ਪਾਸ ਭਰੋਸਾ ਤੇਰਾ, ਦਾਤਾ ਜੀ ਹਾਜ਼ਰ ਹੋ ਕੇ, ਨਾਜ਼ਰ ਹੋ ਕੇ, ਕੱਕੀ ਨੂੰ ਟੋਹ ਕੇ, ਪਾਸ ਖਲੋ ਕੇ, ਆਪਣੇ ਬੱਚਿਆਂ ਦਾ ਜਹਾਜ਼ ਬੰਨੇ ਲਾਉਣਾ ਜੀ ਸਜਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸਜਦਾ।